ਅਗਸਤ ਤੱਕ ਜਦੋਂ ਕੋਵਿਡ ਦਾ ਇੰਨਾ ਟਾਈਮ ਸੀ, ਉਦੋਂ ਆਣ ਕੇ ਕਹਿੰਦੀ ਸੀ ਟੈਸਟ ਕਰ ਲਓ, ਭਾਵੇਂ ਕੋਈ ਲੰਗੜਾ ਭਾਵੇਂ ਜਿੱਦਾਂ ਦਾ ਮਰਜ਼ੀ, ਆਣ ਕੇ ਟੈਸਟ ਕਰ ਲਓ। ਹੁਣ ਜਦੋਂ ਇਹਨਾਂ ਦਾ ਕੰਮ ਨਿਕਲ ਗਿਆ, ਹੁਣ ਕਹਿੰਦੀ ਆ ਵੀ ਜੇ ਟੈਸਟ ਹੋਣਗੇ ਤੇ ਫੇਰ ਬੰਦੇ ਰੱਖਣੇ ਆ, ਅਦਰਵਾਈਜ਼ ਕੱਢ ਦਾਂਗੇ। ਆਹ ਸਰਕਾਰ ਦੀਆਂ ਨੀਤੀਆਂ ਨੇ, ਦੇਖ ਲਓ।
Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ!
ਰਜਿਸਟਰਾਂ ਦੇ ਉੱਤੇ ਸਾਡੀ ਸਰਕਾਰ ਗਾੜੀ ਇਹੀ ਮੰਗ ਹੈ ਕਿ ਸਾਨੂੰ ਕਿਸੇ ਨਾ ਕਿਸੇ ਡਿਪਾਰਟਮੈਂਟ 'ਚ ਲਿਆਂਦਾ ਜਾਵੇ, ਲਿਆਂਦਾ ਵੀ ਸਾਰਿਆਂ ਨਾਲ ਜਾਵੇ। ਇਹ ਸ਼ੋਸ਼ੇਬਾਜ਼ੀ ਕਰਦੀ ਹੈ ਸਰਕਾਰ। ਇਹਨਾਂ ਨੇ ਅੱਧਿਆਂ ਦੀ ਕਾਉਂਸਲਿੰਗ ਕੀਤੀ, ਅੱਧਿਆਂ ਨੂੰ ਛੱਡ ਦਿੱਤਾ ਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਪਹਿਲੀ ਤੇ ਗੱਲ ਇਹ, ਇਹਨਾਂ ਨੇ ਕਾਉਂਸਲਿੰਗ ਹੀ ਗਲਤ ਕੀਤੀ। ਅੱਧੀ ਜਿਹੜੀ ਹੈ ਕੁਆਲੀਫਿਕੇਸ਼ਨ ਦੇ ਤੌਰ ਤੇ ਕੀਤੀ ਤੇ ਅੱਧੀ ਡੇਟ ਆਫ ਜੁਆਇਨਿੰਗ ਦੇ ਹਿਸਾਬ ਨਾਲ ਕੀਤੀ।
ਕਿਹੜੇ ਅਹ, ਕਿਸ ਤਰ੍ਹਾਂ ਆਏ ਸੀਗੇ ਤੁਸੀਂ ਇਸ ਜੌਬ ਤੇ ਵੀ?
ਅਸੀਂ ਇਸ ਜੌਬ ਦੇ ਲਈ ਫਾਰਮ ਨਿਕਲੇ ਸੀ ਬਾਬਾ ਫਰੀਦ ਯੂਨੀਵਰਸਿਟੀ ਤੋਂ, ਫਾਰਮ ਫਿਲ ਕਰਕੇ ਵੀ ਆਏ ਆ। ਕੁਝ ਉਂਝ ਵੀ ਆਏ, ਇਹਨਾਂ ਨੇ ਉਦੋਂ ਡਾਇਰੈਕਟ ਭਰਤੀ ਵੀ ਕੀਤੀ ਆ, ਪਰ ਇਹਨਾਂ ਨੇ ਆਪ ਕੀਤੀ। ਉਸ ਦਿਨ ਤੇ ਅਸੀਂ ਆਉਂਦੇ ਹਾਂ, ਆਪਣੇ ਸਰਟੀਫਿਕੇਟ ਦਿਖਾਉਣ ਆਉਂਦੇ ਹਾਂ, ਇੰਟਰਵਿਊ ਲਿਆਉਂਦੇ ਹਾਂ, ਸਾਨੂੰ ਕਿਹਾ ਜਾਂਦਾ ਸੀ ਅੱਜ ਤੋਂ ਡਿਊਟੀ ਜੁਆਇਨ ਕਰ ਲਓ। ਉਦੋਂ ਨਹੀਂ ਸੀ ਇਹਨਾਂ ਨੂੰ ਪਤਾ ਕਿ ਗਾਂਹ ਕੀ ਜਵਾਬ ਦੇਣਾ ਬਾਅਦ ਚ ਬੱਚਿਆਂ ਨੂੰ। ਸਾਡੇ ਵੀ ਛੋਟੇ ਛੋਟੇ ਬੱਚੇ ਆ, ਜਿੰਨਾ ਸਟਾਫ ਇੱਥੇ ਬੈਠਾ ਸਾਰਿਆਂ ਨੂੰ ਦੋ ਦੋ ਵਾਰੀ ਕਰੋਨਾ ਹੋਇਆ ਸਰ। ਕੌਣ ਹੁਣ ਸਰਕਾਰਾਂ ਕੋਈ ਹਾਲ ਨਹੀਂ ਪੁੱਛਦੀਆਂ। ਕੱਲ੍ਹ ਦੀ ਸਟ੍ਰਾਈਕ ਕੀਤੀ ਹੋਈ, ਕੋਈ ਪਹੁੰਚਿਆ ਨਹੀਂ ਇਸ ਟਾਈਮ ਤੇ ਇੱਥੇ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਇੱਕੋ ਹੀ ਮੰਗ ਹੈ, ਸੱਤ ਲੈਬਾਂ ਵਾ ਪੂਰੇ Punjab 'ਚ, ਸੱਤਾਂ ਲੈਬਾਂ ਦੇ ਜਿੰਨਾ ਕਰੋ- ਕਰੋਨਾ ਵਾਰੀਅਰਸ ਵਾ ਸਾਰਿਆਂ ਨੂੰ ਡਿਪਾਰਟਮੈਂਟ 'ਚ ਲਿਆਂਦਾ ਜਾਵੇ। ਹਰ ਵਾਰੀ ਸਾਡਾ ਤਿੰਨ ਤਿੰਨ ਮਹੀਨੇ ਦਾ ਕੰਟਰੈਕਟ ਵਧਾ ਦਿੰਦੇ, ਫਿਰ ਤਰਲਿਆਂ ਨਾਲ ਸਰ ਆਪਣਾ ਕੰਮ ਵੀ ਕਰੀਦਾ ਪੂਰੀ ਓਨੈਸਟੀ ਨਾਲ, ਤਰਲਿਆਂ ਨਾਲ ਇਹਨਾਂ ਕੋਲ ਸੈਲਰੀਆਂ ਪਵਾਈ ਦੀਆਂ। ਹਰ ਵਾਰੀ ਧਰਨਾ ਲਾਈਦਾ ਵਾ, ਫਿਰ ਸਾਨੂੰ ਕੋਈ ਨਾ ਕੋਈ ਲਾਰੇਬਾਜ਼ੀ ਕਰਕੇ ਸਾਡਾ ਧਰਨਾ ਚੁਕਵਾ ਦਿੱਤਾ ਜਾਂਦਾ ਵਾ। ਕੱਲ੍ਹ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਕੀਤਾ, ਅਸੀਂ ਧਰਨਾ ਲਾਇਆ, ਇਹਨਾਂ ਨੇ ਅੰਦਰ ਸੱਦਿਆ, ਅੱਧੇ ਜਾਣਿਆਂ ਨੂੰ ਕਿਹਾ ਕਿ ਤੁਹਾਡੇ ਨਾਮ ਸਿਲੈਕਟ ਹੋ ਗਏ ਆ ਜੀ, ਤੁਸੀਂ ਚੋ ਆ ਜਾਓ, ਤੇ ਜਿਨ੍ਹਾਂ ਦੇ ਨਾਮ ਨਹੀਂ ਆ ਵੀ ਤੁਸੀਂ ਘਰਾਂ ਨੂੰ ਜਾਓ। ਇਹ ਗੱਲ ਕੋਈ ਚੰਗੀ ਆ ਸਰ?
ਕਦੋਂ ਤੱਕ ਜਾਰੀ ਰਹੇਗਾ ਤੁਹਾਡਾ?
ਜਿੰਨੀ ਦੇਰ ਸਾਡੀਆਂ ਮੰਗ ਨਹੀਂ ਪੂਰੀਆਂ ਹੁੰਦੀਆਂ। ਸਾਡੀ ਇੱਕੋ ਹੀ ਮੰਗ ਵਾ ਕਿ ਜਿੰਨੇ ਕਰੋਨਾ ਵਾਰੀਅਰਸ ਵਾ ਸਾਰਿਆਂ ਨੂੰ ਡਿਪਾਰਟਮੈਂਟ 'ਚ ਲਿਆਂਦਾ ਜਾਵੇ। ਜਿਹੜੀ ਹਰ ਵੇਲੇ ਇਹਨਾਂ ਦੇ ਸਿਰ ਤੇ ਤਲਵਾਰ ਲਟਕਦੀ ਰਹਿੰਦੀ ਆ ਕਿ ਕੰਟਰੈਕਟ ਖਤਮ ਹੋ ਜਾਣਾ, ਕੰਟਰੈਕਟ ਖਤਮ ਹੋ ਜਾਣਾ, ਇਹਦੇ ਵਿੱਚ ਇਹਦੇ ਡਰ ਤੋਂ ਮੁਕਤ ਹੋਣ ਸਾਰੇ। ਨਾ ਰਿਟਨ 'ਚ ਦਿੱਤਾ ਸਾਨੂੰ, ਰਿਟਨ 'ਚ ਦੇ ਦਿਓ ਕਿ ਤੁਸੀਂ ਨਹੀਂ ਇੱਥੇ ਸਾਡੀਆਂ ਸੇ- ਸੇਵਾਵਾਂ ਖਤਮ ਹੋ ਗਈਆਂ, ਅਸੀਂ ਚਾਹੇ ਕੋਰਟ ਕੋਲ ਜਾਈਏ, ਅਸੀਂ ਚਾਹੇ ਸਰਕਾਰ।
ਸਰ, ਵਜ੍ਹਾ ਇਹ ਆ ਕਿ ਸਾਡਾ ਸਰ ਇਕੱਤੀ ਅਗਸਤ ਨੂੰ ਕੰਟਰੈਕਟ ਸੀ, ਉਹ ਜਿਹੜਾ ਖਤਮ ਹੋ ਚੁੱਕਿਆ ਹੈ ਤੇ ਸਰ ਇਹਨਾਂ ਨੇ ਕਿਹਾ ਸੀ ਤੁਹਾਡੀ ਅੱਗੋਂ ਐਕਸਟੈਂਸ਼ਨ ਦੀ ਲੈਟਰ ਆ ਜਾਏਗੀ। ਸਰ, ਇੱਕ ਤਰੀਕ ਤੋਂ ਹੁਣ ਤੱਕ ਅਸੀਂ ਵੇਟ ਕੀਤੀ ਇਹਨਾਂ ਦੀ ਲੈਟਰ ਦੀ। ਹਾਰ ਕੇ ਸਰ ਸਾਨੂੰ ਪ੍ਰਦਰਸ਼ਨ ਕਰਨਾ ਪਿਆ ਕਿ ਸਰ ਸਰ ਮਹੀਨਾ ਇਹ ਕੰਮ ਕਰਵਾ ਲੈਣਗੇ। ਸਰ, ਉਹਨੇ ਉੱਦਾਂ ਹੀ ਸਰ ਕੰਮ ਇਹਨਾਂ ਦਾ ਕੋਈ ਨਹੀਂ ਰੁਕਿਆ। ਜਿੰਨੇ ਸੈਂਪਲਿੰਗ ਹੋ ਰਹੀ ਆ, ਉਹਨੇ ਸਾਰਿਆਂ ਦੀ ਟੈਸਟਿੰਗ ਹੋ ਰਹੀ ਹੈ, ਸਭ ਕੁਝ ਹੋ ਰਿਹਾ ਹੈ। ਬਸ ਵੇਟ ਕਰਦੇ ਰਹੇ ਆ ਇਹਨਾਂ ਦੀ ਲੈਟਰ ਹੁਣ ਆਏਗੀ, ਹੁਣ ਆਏਗੀ। ਹਾਰ ਕੇ ਸਰ ਸਾਨੂੰ ਐਂਡ ਤੇ ਸਟ੍ਰਾਈਕ ਕਰਨੀ ਪਈ ਸਰ।
ਅ, ਕਿਹਨੂੰ ਕਿਹਨੂੰ ਮੈਮੋਰੈਂਡਮ ਦਿੱਤਾ ਗਿਆ ਹੁਣ ਤੱਕ, ਕਿਹਨੂੰ ਕਿਹਨੂੰ ਜਾਣੂ ਕਰਵਾਇਆ ਗਿਆ ਔਰ ਕੀ ਆਸ਼ਵਾਸਨ ਮਿਲਿਆ?
ਸਰ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਦਿੱਤਾ ਗਿਆ ਹੈ, ਨਿੱਜਰ ਜੀ ਆਏ ਸੀ ਉਹਨਾਂ ਨੂੰ ਦਿੱਤਾ ਗਿਆ ਹੈ, ਹੈਲਥ ਮਿਨਿਸਟਰ ਜੀ ਨੂੰ ਪੱਚੀ ਤਰੀਕ ਨੂੰ ਜਦੋਂ ਮੀਟਿੰਗ ਹੋਈ ਸੀ ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੱਤਾ ਹੈ। ਇੰਨੇ ਆਪਾਂ ਸੱਤਾਂ ਲੈਬਾਂ ਵੀ ਆਰਡੀਐਲ ਦੇ ਬੰ- ਬੱਚੇ ਆ, ਤਿੰਨ ਸੌ ਬੱਚੇ ਹੀ ਆ ਆਪਾਂ ਟੋਟਲ। ਉਹਨਾਂ ਨੇ ਕਿਹਾ ਹੈ- ਉਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਸੀ, ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਗੱਲ ਹੋ ਗਈ ਆ, ਤੁਸੀਂ ਤਿੰਨ ਸੌ ਦੇ ਤਿੰਨ ਸੌ ਐਡਜਸਟ ਹੋਣਗੇ। ਪੱਚੀ ਤਰੀਕ ਤੋਂ ਹੁਣ ਤੱਕ ਕੋਈ ਲੈਟਰ ਨਹੀਂ ਆ ਸਕਦੀ ਸੀ।
ਹਜੇ ਤੱਕ ਲੈਟਰ ਟਾਈਪ ਹੀ ਨਹੀਂ ਹੋਈ, ਸਾਈਨ ਹੀ ਨਹੀਂ ਹੋਏ ਇਹਨਾਂ ਦੇ ਲੈਟਰ। ਜੇ ਸਵੇਰੇ ਪੁੱਛੋ ਸ਼ਾਮੀ ਆ ਜਾਏਗੀ, ਸ਼ਾਮੀ ਪੁੱਛੋ ਸਵੇਰੇ ਆ ਜਾਏਗੀ। ਸਰ, ਇਹਨਾਂ ਨੇ ਤੇ ਪਖੰਡ ਫੜ ਕੇ ਰੱਖਿਆ ਹੈ ਬਸ। ਹੁਣ ਤੁਹਾਨੂੰ ਬਸ ਇੱਦਾਂ ਹੀ ਝੂਠੇ ਸਰ ਵਾਅਦੇ ਕਰੀ ਜਾਂਦੇ ਆ। ਹੁਣ ਇਹਨਾਂ ਦੇ ਕੋਈ ਆਪਾਂ ਝੂਠੇ ਵਾਅਦਿਆਂ ਤੇ ਨਹੀਂ ਚੱਲਣਾ। ਪੂਰੇ ਲਿਖਤੀ ਰੂਪ 'ਚ ਕੁਝ ਨਹੀਂ ਮਿਲਣਾ, ਉਹਨੇ ਤੱਕ ਸਾਡੀ ਸਾਡੇ ਸਟ੍ਰਾਈਕ ਜਾਰੀ ਰਹੇਗੀ।
ਤੇ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਸਾਡੀ ਸਟ੍ਰਾਈਕ ਜਾਰੀ ਜਾਰੀ ਰਹੇਗੀ ਤੇ ਆਪਾਂ ਜਾਵਾਂਗੇ ਚੰਡੀਗੜ੍ਹ, ਉੱਥੇ ਜਾ ਕੇ ਆਪਣੀ ਸਿ- ਸਿਹਤ ਮੰਤਰੀ ਦੀ ਕੋਠੀ ਨੂੰ ਕਿ ਉਹਨਾਂ ਦਾ ਘਿਰਾਵ ਕਰਾਂਗੇ ਤੇ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕਿੰਨਾ ਕੰਮ ਕੀਤਾ ਸੀ ਤੇ ਹੁਣ ਤੁਸੀਂ ਇੱਦਾਂ ਕਰ ਰਹੇ ਹੋ ਸਾਡੇ ਨਾਲ।
ਠੀਕ।
विश्व प्रसिद्ध नंबर वन, सत्ताईस वर्ष का विशाल अनुभव, मुटकन्नी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर सौ प्रतिशत समाधान, गारंटी लिखकर शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेम का, लक्ष्मी बंधन, तलाक, सौतन दुश्मन से छुटकारा। यदि आपका प्रेमी, पति, बेटा किसी को वश में है तो एक बार अवश्य मिले। प्रेमी प्रेम का, पति पत्नी, मनचाहा वशीकरण कराएं, भटके चाहे जिधर काम होगा इधर। मियां समीर जी बंगाली। संपर्क करें nine eight seven eight six seven eight six two nine.